ਅੱਜ ਜਿਹੜਾ ਝਬਾਲ ਦਫ਼ਤਰ ਦਾ, ਜਿਹੜਾ ਸਾਡਾ ਬਹੁਤ ਵੱਡਾ ਕਸਬਾ ਹੈ, ਕੋਈ 16-17 ਹਜ਼ਾਰ ਵੋਟ ਦਾ ਸੈਂਟਰ ਪੈਂਦਾ ਹੈ ਸਾਰੇ ਇਲਾਕੇ ਦਾ, ਉਹਦਾ ਉਦਘਾਟਨ ਸਾਡੇ ਜਿਹੜੇ ਕੈਂਡੀਡੇਟ ਨੇ ਇਸ ਹਲਕੇ ਦੇ ਐਮਐਲਏ ਦੇ ਬੀਬੀ ਸੁਖਵਿੰਦਰ ਕੌਰ ਜੀ ਪ੍ਰਿੰਸੀਪਲ ਸਾਹਿਬ, ਉਹਨਾਂ ਵੱਲੋਂ ਕੀਤਾ ਗਿਆ। ਵਰਕਰਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਸਾਰਿਆਂ ਦੇ, ਬੜੇ ਚਿਰ ਤੋਂ ਵਰਕਰ ਲੱਗੇ ਇਸ ਕੰਮ ਦੇ ਵਿੱਚ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਦਿਨੋਂ ਦਿਨ ਹਲਕੇ ਦੇ ਵਿੱਚ ਅਕਾਲੀ ਦਲ ਦੀ ਜਿਹੜੀ ਲਹਿਰ ਹੈ ਉਹ ਵੱਧਦੀ ਜਾਂਦੀ ਹੈ ਤੇ ਵਰਕਰਾਂ ਦੇ ਵਿੱਚ ਵੀ ਉਤਸ਼ਾਹ ਵੱਧਦਾ ਜਾਂਦਾ ਹੈ। ਅੱਜ ਵੀ ਵੇਖ ਲਓ, ਦਫ਼ਤਰ ਦੇ ਵਿੱਚ ਬਹੁਤ ਵਧੀਆ ਮਾਹੌਲ ਹੈ। ਸਾਰੇ ਹਲਕੇ ਦੀ ਜਿਹੜੀ ਲੀਡਰਸ਼ਿਪ ਹੈ ਉਹ ਸਾਰੀ ਇੱਥੇ ਹਾਜ਼ਰ ਹੈ। ਸੋ ਵਾਹਿਗੁਰੂ ਦੀ ਕਿਰਪਾ ਨਾਲ ਇਹ ਜਿਹੜੀ ਸੀਟ ਹੈ ਆਪਣੀ ਤਰਨਤਾਰਨ ਦੀ, ਬੀਬਾ ਜੀ ਬੜੀ ਸ਼ਾਨੋ ਸ਼ੌਕਤ ਨਾਲ ਵੱਡੇ ਮਾਰਜਨ ਨਾਲ ਇਹ ਜਿੱਤਣਗੇ।
ਤੇ ਕੀ ਲੋਕਾਂ ਨੂੰ ਅਪੀਲ ਕਰਦੇ ਜਾਂ ਵਰਕਰਾਂ ਨੂੰ?
ਵਰਕਰਾਂ ਨੂੰ ਕਹਿੰਦੇ ਵੀ ਪੰਜਾਬ ਲੋਕਾਂ ਨੇ ਸਾਰਾ ਕੁਝ ਦੇਖ ਲਿਆ। ਦੇਖੋ, ਪਹਿਲਾਂ ਕਾਂਗਰਸ ਦੇ 5 ਸਾਲ ਵੇਖ ਲਏ, ਹੁਣ ਪੌਣੇ 5 ਸਾਲ ਇਹਨਾਂ ਦੇ ਵੀ ਹੋ ਗਏ ਨੇ। ਕੰਮ ਨਾ ਕੋਈ 5 ਸਾਲਾਂ 'ਚ ਉਹਨਾਂ 'ਚ ਹੋਇਆ, ਨਾ ਪਏ ਇਹਨਾਂ 5 ਸਾਲਾਂ 'ਚ, ਪੌਣੇ 5 ਸਾਲਾਂ 'ਚ ਹੋਇਆ। ਸਾਲ ਕੁ ਰਹਿ ਗਿਆ, ਹੁਣ ਤੱਕ ਕੀ ਹੋਣਾ? ਸੋ ਇਸ ਵੇਲੇ ਪੰਜਾਬ ਦੇ ਵਿੱਚ ਬਹੁਤ ਮਾੜੀ ਹਾਲਤ ਹੈ, ਕੋਈ ਡਿਵੈਲਪਮੈਂਟ ਨਾਂ ਦੀ ਚੀਜ਼ ਨਹੀਂ, ਰਿਸ਼ਵਤ ਹੱਦਾਂ ਬੰਨੇ ਸਾਰੇ ਪਾਰ ਕਰਕੇ, ਲੁੱਟਾਂ ਖੋਹਾਂ ਇੰਨੀਆਂ ਜ਼ਿਆਦਾ ਹੈ ਜਿਹਦਾ ਹਿਸਾਬ ਕਿਤਾਬ ਕੋਈ ਨਹੀਂ, ਕੋਈ ਬੰਦਾ ਆਪਣੇ ਆਪ ਨੂੰ ਸੁਰੱਖਿਅਤ ਹੀ ਨਹੀਂ ਸਮਝਦਾ। ਸੋ ਮੈਂ ਅਪੀਲ ਕਰਦਾ ਤਰਨਤਾਰਨ ਦੇ ਹਲਕੇ ਨੂੰ ਵੀ ਜੇ ਤਾਂ ਤੁਸੀਂ ਫੇਰ ਵਧੀਆ ਰਾਜ ਲਿਆਉਣਾ ਹੈ, ਪੰਜਾਬ ਦੀ ਡਿਵੈਲਪਮੈਂਟ ਕਰਾਉਣੀ ਹੈ, ਸੁੱਖ ਸ਼ਾਂਤੀ ਇੱਥੇ ਬਹਾਲ ਕਰਨੀ ਹੈ, ਆਹ ਜਿਹੜੇ ਠੱਗਾਂ ਲੁਟੇਰਿਆਂ ਤੋਂ ਬਚਣਾ ਹੈ ਤੇ ਨਸ਼ੇੜੀਆਂ ਨੂੰ ਖਤਮ ਕਰਨਾ ਹੈ ਪੰਜਾਬ 'ਚ, ਤਾਂ ਅਕਾਲੀ ਦਲ ਦੇ ਉਮੀਦਵਾਰ ਨੂੰ ਤੱਕੜੀ ਦੇ ਚੋਣ ਨਿਸ਼ਾਨ ਤੇ ਮੋਹਰਾਂ ਲਾ ਕੇ ਜਿਤਾਓ। ਅਸੀਂ ਗਰੰਟੀ ਦਿੰਦੇ ਹਾਂ ਕਿ ਅਸੀਂ ਪਹਿਲੇ 6 ਮਹੀਨਿਆਂ 'ਚ ਸਾਰਾ ਪੰਜਾਬ ਦਾ ਜਿਹੜਾ ਇੰਨੇ ਵਿਗੜੇ ਹਾਲਾਤ ਆ, ਉਹਨੂੰ ਠੀਕ ਕਰ ਦਿਆਂਗੇ।
ਦਫ਼ਤਰ ਦਾ ਉਦਘਾਟਨ ਕੀਤਾ ਗਿਆ, ਕੀ ਕਹਿਣਾ ਚਾਹੋਗੇ ਜਿਹੜਾ ਪਾਰਟੀ?
ਅੱਜ ਹਲਕਾ ਤਰਨਤਾਰਨ ਦੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਾਡੇ ਸਤਿਕਾਰਯੋਗ ਬੀਬਾ ਸੁਖਵਿੰਦਰ ਕੌਰ ਜੀ ਰੰਧਾਵਾ ਜੀ, ਉਹਨਾਂ ਦਾ ਦਫ਼ਤਰ ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਝਬਾਲ ਅੱਡੇ ਤੇ ਖੋਲ੍ਹਿਆ ਗਿਆ। ਇਹ ਤੇ ਜਿੰਨੇ ਬਲਾਕ ਦੇ ਦਫ਼ਤਰ ਨੇ ਇੱਧਰ ਗੰਡੀਵਿੰਡ ਬਲਾਕ ਦੇ ਪਿੰਡ ਨੇ, ਉਹ ਸਾਰੇ ਇਹਦੇ ਨਾਲ ਅਟੈਚ ਹੋਏ ਨੇ। ਇਸ ਲਈ ਸਾਰੀਆਂ ਮੈਂ ਸੰਗਤਾਂ ਨੂੰ ਤੁਹਾਡੇ ਮੀਡੀਆ ਰਾਹੀਂ ਵੀ ਬੇਨਤੀ ਕਰਨੀ ਚਾਹੁੰਦਾ ਕਿ ਉਹ ਉੱਥੇ ਕੋਈ ਵੀ ਗੱਲਬਾਤ ਹੈ, ਕੋਈ ਇਹੋ ਜਿਹਾ ਮਸਲਾ ਤੇ ਉਹ ਇੱਥੇ ਝਬਾਲ ਦੇ ਵਿੱਚ ਦਫ਼ਤਰ 'ਚ ਜ਼ਰੂਰ ਪਹੁੰਚਾਉਣ। ਤੇ ਬੀਬੀ ਜੀ ਹੋਰੀਂ ਵੀ ਆਏ ਨੇ, ਉਹਨਾਂ ਨੇ ਉਦਘਾਟਨ ਵੀ ਅੱਜ ਦਫ਼ਤਰ ਦਾ ਕੀਤਾ, ਵਧਾਈ ਵੀ ਦਿੰਦਾ। ਤੇ ਸਾਰੇ ਵਰਕਰ ਸਾਹਿਬਾਨ ਅੱਜ ਜਿਹੜਾ ਝਬਾਲ ਦਫ਼ਤਰ ਹੈ, ਇਹਦੇ ਨਾਲ ਸਾਰਾ ਗੰਡੀਵਿੰਡ ਦੇ ਜਿੰਨੇ ਪਿੰਡ ਆਉਂਦੇ ਨੇ ਇਹਦੇ ਵਿੱਚ, ਉਹ ਸਾਰੇ ਦਫ਼ਤਰ ਨਾਲ ਅਟੈਚ ਹੋਣਗੇ। ਇਹ ਸਾਰੀਆਂ ਸਰਗਰਮੀਆਂ ਇਹ ਦਫ਼ਤਰ ਦੇ ਵਿੱਚੋਂ, ਤਰਨਤਾਰਨ ਹੈੱਡ ਆਫਿਸ ਤਰਨਤਾਰਨ ਹੈ, ਇਹ ਦਫ਼ਤਰ ਨਾਲ ਖੁੱਲ੍ਹੇਗਾ ਵੀ ਉੱਥੇ ਦੂਰ ਨਾ ਜਾਣਾ ਪਏ ਤੇ ਇੱਥੇ ਵਰਕਰਾਂ ਦਾ ਕਿਸੇ ਨੂੰ ਤਾਲਮੇਲ ਕਰਨਾ, ਕਿਸੇ ਨੂੰ ਕੰਮ ਕਰਦਾ ਕੋਈ ਸਿਸਟਮ ਹੈ, ਉਹ ਸਾਰਾ ਦਾ ਸਾਰਾ ਇੱਥੇ ਦੇ ਇੱਥੇ ਹੀ ਹੋਵੇਗਾ, ਇਸ ਕਰਕੇ ਖੋਲ੍ਹਿਆ ਗਿਆ। ਤੇ ਬਹੁਤ ਬਹੁਤ ਮੈਂ ਵਧਾਈ ਵੀ ਦਿੰਦਾ ਤੇ ਸਾਰੇ ਵਰਕਰਾਂ ਨੂੰ ਅਪੀਲ ਕਰਦਾ ਕਿ ਆਪੋ ਆਪਣੇ ਜਿੱਥੇ ਜਿੱਥੇ ਵੀ ਉਹਨਾਂ ਦੀਆਂ ਡਿਊਟੀਆਂ ਲੱਗੀਆਂ, ਜਿਹੜੇ ਜਿਹੜੇ ਪਿੰਡਾਂ 'ਚ ਲੱਗੀਆਂ, ਉਹ ਆਪੋ ਆਪਣੇ ਪਿੰਡ ਜਿਹੜੇ ਆ, ਉਹ ਨਾਲ ਵੇਖਣ, ਉੱਥੇ ਵਰਕਰਾਂ ਨਾਲ ਤਾਲਮੇਲ ਜਿਹੜਾ, ਉਹ ਲੋਕਾਂ ਨਾਲ ਤਾਲਮੇਲ ਜਿਹੜਾ, ਉਹ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।